ਹਾਂਜੀ ਦੇਖੋ ਬੜੀ ਜਨੀਕ ਤਰ੍ਹਾਂ ਦੀਆਂ ਮਸ਼ੀਨਾਂ ਇਹ ਵੀ ਦੇਖ ਸਕਦੇ ਹੋ ਬਾਈ ਜੀ ਆਹ ਦੇਖੋ ਤਲਰ ਵੀ ਬੜਾ ਯਾਰ ਗ੍ਰਾਈਂਡਰ ਵੀਲ ਹੈਗਾ ਜਿੱਦਾਂ ਆਪਾਂ ਗ੍ਰਾਈਂਡਰ ਵੀਲ ਹੈਗਾ ਜਿੱਦਾਂ ਆਪਾਂ ਉਹਨਾਂ ਨੂੰ ਲਾਉਣਾ ਹੁੰਦਾ ਆਪਣੇ ਟਾਇਰ 'ਨੂੰ ਠੀਕ ਹੈ ਜੀ ਇਹ ਦੇਖ ਸਕਦੇ ਹੋ ਤੁਸੀਂ ਪੀਟਰ ਨੂੰ ਗ੍ਰाइंड ਕਰਨ ਵਾਸਤੇ ਹੈਗਾ ਇਹ ਵੱਡੇ ਸਾਈਜ਼ ਦਾ ਹੈਗਾ ਤੇ ਅੱਛਾ ਇਹ ਐਡਜਸਟਮੈਂਟ ਹੋ ਜਾਏਗੀ ਇਹ ਐਡਜਸਟਮੈਂਟ ਹੋ ਜਾਏਗੀ ਇੱਥੋਂ ਡਿਗਰੀ ਸੈੱਟ ਹੋ ਜਾਏਗੀ ਇੱਥੋਂ ਡਿਗਰੀ ਸੈੱਟ ਹੋ ਜਾਣੀ ਹੈ ਜੀ ਇਹ ਪੁਆਇੰਟ ਹੈਗਾ ਡਿਗਰੀ ਸੈੱਟ ਕਰਨ ਦਾ ਤੇ ਇਹ ਜਿਹੜੀ ਮੂਵਮੈਂਟ ਹੈਗੀ ਆ ਉਹ ਦੀ ਰੇਟਰ ਦੀ ਤੇ ਇੱਥੋਂ ਇਹ ਜਿਹੜਾ ਚੱਲਣਾ ਹੈਗਾ ਸਿੰਗਲ ਫੇਸ ਹੈ ਜੀ ਇਹ ਸਿੰਗਲ ਫੇਸ ਹੈਗੀ ਇਹ ਮੋਟਰ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਕੀਮਤ ਕੀ ਰਹਿਣ ਵਾਲੀ ਆ ਸਰ ਤੂ ਲੈ 43000 ਬੇਸਿਕ ਪਰ 25% ਡਿਸਕਾਊਂਟ ਆਉਟ ਦੇ ਰਿਹਾ ਹੈ। আচ্ছা 43000 ਬੇਸਿਕ 243000 243000 ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ। ਉਸ ਤੋਂ ਅਹਮਦਾਬਾਦ ਤਾਈ ਪ੍ਰਤੀਜਰ ਕਰਨੀ ਪੈਣੀ ਹੈਗੀ ਤੁਹਾਨੂੰ। 2 ਲੱਖ ਘਟਰਾ ਕੇ ਲਈ ਹੈ ਨਾ। ਚਾਚਾ ਹਾਂ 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 ਓਕੇ ਗ੍ਰੈਂਡਿੰਗ ਇਹ ਵੀ نیچے ਹੈ। ਇੱਥੇ ਗ੍ਰੈਂਡ ਕਰੇਗਾ। ਹਾਂ ਹਾਂ ਉਹ ਵਾਲਾ ਸਹੀ। ਇਹ ਕੋਈ ਲਾਈਟ ਲਗਾ ਰੱਖਾ ਉਸ ਦੇ ਲਈ। ਦੇ ਨਾਲ ਹੀ ਤੇ ਇਸ ਕੇ ਪੋਜੀਸ਼ਨ ਮੇ ਆ ਜਾਏਗਾ ਦਿਗੇ ਹਾਂ ਹਾਂ ਉਹ ਤੇ ਉਹ ਨਾਲੇ ਕਰਦਾ ਛੋਟੇ ਬੇਟਾ ਛੋਟੇ ਬੇਟਾ ਨੂੰ ਗ੍ਰੈਂਡ ਕਰਨ ਵਾਸਤੇ ਇੱਥੋਂ ਜਿਹੜਾ ਫਿੱਟ ਕਰਦਾ ਇਸ ਪੁਆਇੰਟ ਤੋਂ ਤੇ ਇਧਰੋਂ ਇਹ ਚੱਲ ਜਾਏਗੀ ਉਹ ਵੀ ਸਿੰਗਲ ਫੇਸ ਉਹ ਮੋਟਰ ਹੈਗੀ ਹੈ ਕੈਪੈਸਿਟੀ ਦਾ ਇੱਕ 4 ਸੇ 20 ਅੱਗੇ ਅਜਾਏ 4 ਸੇ 20 mm ਓਕੇ ਨਹੀਂ ये 4 से 20 तो तो एमएम का है इसकी कीमत कितनी है 1250 बेसिक है टू 2000 ओके इसी का ये वाला कम है ये भी 20 एमएम है ये एचएसपीई कार्बाइड के लिए है वो कार्बन के लिए ठीक है 3 से 13 में दो मॉडल है तेरह में में दो मॉडल बेसिक इसका 52750 ठीक है दोस्तों बेसिक ये जड़े में ने ਔਰ ਅਗਰੈਂਡ ਕਰਨ ਵਾਸਤੇ ਪੂਰਾ ਧਾਰ ਕਰਨ ਵਾਸਤੇ ਪਹਿਲਾਂ ਆਪਾਂ ਮੈਨੂਰੀ ਕਰਦੇ ਆਂਗਿਆ ਹੈਂ ਟੂਲ ਨਾਲ ਇਹ ਵੀ ਕੇ ਦੇ ਨਾਲ ਪਾ ਕੇ ਇਹ ਜਿਹੜਾ ਗ੍ਰੈਂਡ ਹੋ ਜਾਂਦਾ ਅੰਦਰਲੇ ਪਾਸੇ ਜਿਹੜਾ ਇਹਦਾ ਵੀਲ ਵੀ ਹੈਗਾ ਤੇ ਇਦਾਂ ਹੈਗਾ ਇਹ ਕਰ ਸਕਦੇ ਆਪਾਂ ਹਾਂ ਦੋਸਤੋ ਆਪਾਂ ਤੁਹਾਨੂੰ ਗ੍ਰੈਂਡਿੰਗ ਕਰਕੇ ਦਿਖਾਉਣੇ ਕਬੀਲ ਨੂੰ ਕਿਵੇਂ ਕੰਮ ਕਰਦੀ ਹੈ ਮਸ਼ੀਨ ਇਹਵੇਂ ਚੱਲਦੀ ਹੈ ਆਹ ਲਓ ਜੀ ਇੱਥੇ ਫਿੱਟ ਹੋਣਾ ਇਹਨੇ ਤੇ ਇੱਥੇ ਫਿੱਟ ਹੋ ਜਾਣਾ ठीक है जी। ओके। ये पॉइंट क्या है? ये डिग्री है? मैं बताता हूँ लोगों। हाँ हाँ हाँ। ओके ओके। पहले से ही जो साइज़ का ड्रिल है, वो साइज़ का कॉलेट लेने का है। इसमें कॉलेट है। ओके। जैसे पांच मीम का ड्रिल है, तो पांच मीम का कॉलेट लेने का है, ठीक? है उसको यहाँ पे पाँच एम सेट करने का है पाँच एम सेट कर दिया इसके सामने सेट कर दिया ना ठीक है अगर पाँच का है तो पाँच सेट कर देना है ना? हाँ जितने का है उतना सेट करने का ओके ओके यहाँ पे रख के हाँ। यहाँ पे रखने का है फिर इसको पुट करने का है अंदर हाँ, हाँ, सही है। सामने में टच कर देने का है हाँ, हाँ। फिर इसको लॉक कर देने का लॉकिंग सही है पूरा लॉक पोजीशन लॉक हो जाएगा यहाँ हो गया लॉक

ओके okay. ओनली इसकी पोजीशन में सही लगा आ, देना जीरो जीरो है हाँ ये साउंड आ रहा है साउंड आ रहा है हाँ साउंड आ रहा है ठीक है ये हो गया एक साइड का हो गया अभी ओके okay. देखिए डाउन दिख रहा है हाँ हाँ हुआ है ओके okay, तो नेक्स्ट दूसरा साइड सामने वाला ये हाँ हा, हा।

और प्रॉपर कटिंग करेगा और, और खराब भी नहीं ज़्यादा चलेगी है ना जा जा और सिंगल फेस सिंगल है है। ये कितनी की तीन एम एम ऐसी तेरह तेरह एम एम का ठीक है अलग अलग मॉडल आएगा अहमदाबाद से ही लेना पड़ेगा आपको आ, के से बुकिंग कर सकते हैं कर से बुकिंग भी कर सकते हैं हैं अलग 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 जो साइज साइज के साथ के है जिसका जैसा रिक्वायर तेरह ऐसी लेकर छब्बीस तीन ऐसी लेकर तीस ओके। तीन ऐसी बीस तीन ऐसी तेरह अलग अलग रेंज का मिल जाएगा सारा सब टाइप्स के मॉडल हमारे पास अवेलेबल रहते हैं ठीक है भाई रेडी है सब मशीन ਸੋਲ ਰੂਮ ਰਿਲੇਟਡ ਮਸ਼ੀਨਰੀ ਹੈ ਸਾਰਾ। ਰੀ ਗ੍ਰਾਈਂਡਿੰਗ, ਰੀ ਸ਼ੈਪਲਿੰਗ, ਜੋ ਐਨੀਮਲ ਵਰਡਿਲ ਬੀਟਸ, ਵੀ ਟੂਲ ਐਂਡ ਕਟਰ, ਟੈਪਿੰਗ ਮਸ਼ੀਨ ਸਭ ਨਾਲ ਅਲੱਗ ਹੈ। OK OK। ਸ਼ੁਕਰੀਆ ਭਾਈ। ਜਾਣਕਾਰੀ ਦੇਣ ਵਾਸਤੇ ਸ਼ੁਕਰੀਆ ਬੀ ਜੀ ਰਾਤੀ ਭਾਈ। ਆ ਦੇਖੋ ਭਾਈ। ਕਾਫੀ ਵੱਡਾ ਸਟਾਲ ਹੈ ਭਾਈ ਇਹਨਾਂ ਦਾ। ਆ ਵੀ ਵੱਡੇ ਲੈਵਲ ਤੇ ਜਿਹੜੀਆਂ ਵਸਤੂਆਂ ਬਣਾਉਂਦੇ ਆ ਰਹਿਗੇ ਇਹ। ਉਹ ਦੇਖੋ ਤੁਸੀਂ। ਬਲੇਡ ਦੇ ਥੱਲੇ ਵੀ ਸਾਫ ਕਰਨ ਵਾਸਤੇ ਉਹ ਕਟਿੰਗ ਬਲੇਡ ਹੈਗਾ ਜਿੱਦਾਂ ਕਟਿੰਗ ਕਰਨ ਵਾਸਤੇ ਬੜੀ ਉਧਰੀਕ ਤਰੀਕੇ ਨਾਲ ਮਜਿੰਨਾ ਤਿਆਰ ਕਰਦੇ ਆ ਹਾਈਡਰੋਲਿਕ ਪ੍ਰੈਸ ਹੈ ਜੀ ਓਂਕਾਰ ਹਾਈਡਰੋਲਿਕ ਪ੍ਰੈਸ ਦਾ ਸ਼ਾਸਤਾਨਿਕ ਕਪੈਟੀ ਹੈ ਮੇਡਿੰਗ ਉਜਾਰਾ ਉਜਾਰਾ ਤੋਂ ਬਣੀ ਹੋਈ ਹਾਈਡਰੋਲਿਕ ਪ੍ਰੈਸ 5 ਲੱਖ 60 ਹਜ਼ਾਰ ਦੀ ਕੀਮਤ ਹੈਗੀ ਆ ਜੀ ਹਾਈਡਰੋਲਿਕ ਵਾਲਾ ਪੁਰੀ ਕਿੰਨਾ ਹੋਜੀ ਦੇ ਵਿੱਚ ਕਿੰਨਾ ਲੈਂਦਾ ਇੱਕ ਵਾਰਕ 350 350 ਆਪੇ ਜੀਨਸੋ ਬੀਆ ਤੇ ਜਦਾ ਕੈਪੈਸਿਟੀ ਕੀ ਹੈ 80 ਟਨ 80 ਟਨ ਦੀ ਆਹ ਦੇਖੋ ਦੋਸਤੋ ਕਿਉਂ ਪੈਣੀ ਦਾ ਇਹ ਆ ਬੀਰ ਅਸੀ ਇਸ ਤੋਂ ਹੋਗਾ ਜਿੰਨਾ ਹੋ ਰਿਹਾ ਪ੍ਰੈਸ਼ਰ ਮਾਦਿਆਂ ਨੂੰ ਉਹਨੇ ਤੇ ਦੇਖਣ ਗਿਆ ਕਿ ਪ੍ਰੈਸ਼ਰ ਕਿੰਨਾ ਹੋ ਰਿਹਾ ਠੀਕ ਹੈ ਜੀ ਇਹ ਪ੍ਰੈਸ਼ਰ 100 ਹੋ ਰਿਹਾ ਇੱਥੇ ਕਿੰਨਾ ਪ੍ਰੈਸ਼ਰ ਹੈਗਾ ਆਇਲ ਦਾ ਇਹ ਉਹਦਾ ਥੋੜੀ ਛੋਟੀ ਜਿਹੇ ਸਾਦੇ ਵਿੱਚ ਹੈਗੀ ਹੈ ਠੀਕ ਹੈ ਜੀ ਹਾਂਜੀ ਗੱਲ ਕਰਦੇ ਆ ਭਾਈ ਇਹ ਕੀ ਇਸਟੂਮੈਂਟ ਹੈਗੇ ਸਾਨੂੰ ਥੋੜੀ ਜਾਣਕਾਰੀ ਦਿਓ ਰੇਵੰਦ ਕਾਰਸ਼ਪਾ ਇਹ ਆਪਣੇ ਆਪਣੇ ਬੇਸਿਕਲੀ ਯੂਜ਼ ਹੋਣ ਵਾਲੇ ਸੀਐਨਸੀ ਮਸ਼ੀਨ ਦੇ ਚੱਕ ਨੇ ਇਹ ਸੀਐਨਸੀ ਮਸ਼ੀਨ ਦੇ ਚੱਕ ਹਾਂ ਸੀਐਨਸੀ ਮਸ਼ੀਨ ਦੇ ਚੱਕ ਲੱਗਦੇ ਨੇ ਜਿੱਦਾਂ ਆਪਣੇ ਮੈਕ ਪਾਵਰ ਹੋ ਗਏ ਆਪਣੇ ਐਚਐਮਪੀ ਹੋ ਗਏ ਉਹਨਾਂ ਨੂੰ ਇਹ ਚੱਕੇ ਲਾ ਕੇ ਸਾਡੀ ਜਾਂਦੇ ਨੇ ਇਹ ਆਪਣੇ ਹਾਈਡਰੋਲਿਕ ਚੱਕਰ ਦੇ 210 ਫੋਰ ਦਾ ਚੱਕਾ ਹੈ ਵਿਦ ਸੌਫਟਵੇਅਰ ਦੇ ਨਾਲ ਓਕੇ ਠੀਕ ਹੈ ਜਿਹੜੇ ਪੈਸ਼ੀ ਦੇ ਕਹਿੰਦੇ ਆਂ ਹਾਂ ਹਾਂ ਇਹ ਲੇਥ ਮਸ਼ੀਨ ਦੇ ਆ ਚੱਕੇ ਹੋ ਜਾਂਦੇ ਨੇ ਹਾਂ ਇਹ ਲੇਥ ਮਸ਼ੀਨ ਦੇ ਚੱਕੇ ਲੱਗਦੇ ਨੇ ਜਿੰਨੇ ਵੀ ਆ ਇਹ ਕੋਲ ਮੈਨੂਅਲੀ ਕੰਮ ਕਰ ਸਕਦੇ ਇਹਦੇ ਨਾਲ ਹਾਂ ਜੀ ਇਹ ਮੈਨੂਅਲੀ ਆ ਆਇਤੋ ਲਾ ਕੇ ਇੱਕ ਆਪਾਂ ਇੱਥੇ ਕੀ ਲਗਾਵੇਂ ਤੇ ਤਿੰਨੇ ਬੀ ਕਰਨਗੇ ਹਾਂ ਜੀ ਇਹ ਆਪਣੇ ਦੂਜੇ ਆਉਣੇ ਨੇ ਇਹ ਹਾਈਡਰੋਲਿਕ ਪ੍ਰੈਸ਼ਰ ਨਾਲ ਚੱਲਦੇ ਆਉ ਆਪਣੇ ਆਟੋਮੈਟਿਕਲੀ ਸੈੱਟ ਕਰੇਗੇ ਹਾਂ ਜੀ ਹਾਂ ਜੀ ਹਾਂ ਉਹ ਆਟੋਮੈਟਿਕਲੀ ਚੱਲਦੀ ਆਹ ਅਲੱਗ-ਅਲੱਗ ਸਾਈਜ਼ ਨੇ ਅਲੱਗ-ਅਲ ਇਹ ਆਪਣੇ ਹਾਂ ਬੜੀ ਜੌਬਸ ਦੇ ਫੜਨ ਦੇ ਲੱਗ ਗਿਆ ਇਹ ਵਾਲਾ ਪੁਆਇੰਟ ਹੋ ਗਿਆ ਜਿਹੜਾ ਦੋਸਤੋ ਇਹ ਵਾਲਾ ਪੁਆਇੰਟ ਹੈਗਾ ਇਹ ਬੜੀ ਜੌਬ ਦੇ ਵਿੱਚ ਇਹ ਬੜੀ ਜੌਬ ਦੇ ਵਿੱਚ ਆਉਂਦਾ ਹੈ ਨਹੀਂ ਇਹ ਜਿਹੜਾ ਉਸ ਫਾਰਮ ਹਾਂ ਇਹ ਆਪਣੇ ਜੀਓ ਫੇਸ ਪਲੇਟ ਜੌਬਸ ਨੇ ਸਾਰੇ ਬੜੀ ਬੜੀ ਚੀਜ਼ਾਂ ਫੜਨ ਦੇ ਰਹੇ ਨੇ ਠੀਕ ਹੈ ਜੀ ਇਸ ਸਾਹਦਿਓ ਉਸ ਤੋਂ ਇਹ ਅਧਿਨੇ ਕਿ ਯੁੱਗ ਦੇ ਵਿੱਚ ਬਹੁਤ ਹੀ ਉੱਚ ਤਕਨੀਕ ਦੀਆਂ ਜਿਹੜੀਆਂ ਆ ਮਸ਼ੀਨਾਂ ਵਿੱਚ ਕੰਮ ਆਉਣ ਵਾਲੇ ਪਾਰਟ ਹੈਗੇ ਆ ਇਹ ਸਾਰੇ ਤੁਸੀਂ ਦੇਖ ਸਕਦੇ ਹੋ ਆ ਦੇਖੋ ਇਹਨੂੰ ਆ ਦੇਖੋ ਬਾਈ ਉਨਾ ਟਾਇਰੀਆਂ ਦਾ ਚਲਣਾ ਲੱਗਦਾ ਜਿੱਦਾਂ ਫੋਰਮ ਦੀ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦਾ ਹੈ ਇਹ ਪੰਜਾਬ ਆਪਣੇ ਇੰਡੀਆ ਦੇ ਵਿੱਚ ਜਿਹੜੀਆਂ ਮਾਣ ਰਹੇ ਨੇ ਔਜ਼ਾਰ ਐਕਸਪੋ ਦੇ ਵਿੱਚ ਲੁਧਿਆਣਾ ਆ ਦੇਖੋ ਆ ਬੜਾ ਸਭ ਤੋਂ ਵੱਡਾ ਚੱਕਾ ਆਪਣਾ ਜੀ ਸਭ ਤੋਂ ਵੱਡਾ ਹੈਗਾ ਹੂੰ ਇਹ 24 ਇੰਚ ਆ ਇਸ ਤੋਂ ਉੱਤੇ ਵੀ ਆਂਦਾ 30 ਇੰਚ ਦਾ ਇਹ ਲੰਬਿਸਟਰੀ ਨਹੀਂ ਕੀਤਾ ਪਾਵਰ ਚੱਕ ਸਭ ਤੋਂ ਉੱਚਾ ਹੈ ਇਹ 380 ਐਮ 380 ਐਮ ਠੀਕ ਆ ਕਮੈਂਟ ਜੂਸ ਹੋਣ ਵਾਲੇ ਜਿਹੜੇ ਨੇ ਜੇ ਕੋਈ ਹੋਈ ਜਾਣਕਾਰੀ ਦੇਣ ਵਾਸਤੇ ओके जी शुक्रिया। ਲਓ ਜੀ 4 ਨੰਬਰ ਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਉਹ ਵੀ ਆਪਾਂ ਦੇਖ ਲੈਣੇ ਆ। ਲਓ ਜੀ ਇਹ طرف ਆ ਗਿਆ ਮਸਜਿਦਾਂ ਬਾਦਲੇ ਸ਼ਰੀਫੀਆਂ ਅੱਜ ਜੀ ਵਿੱਚੋਂ ਦੇ ਵਿੱਚ ਆਪਾਂ ਦੇਖਣ ਨੂੰ ਮਿਲ ਰਹੀਆਂ ਨੇ ਤਕਰੀਬਨ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਬੈਰੰਗਾਂਗੇ ਵੱਡੇ ਤੋਂ ਲੈ ਕੇ ਛੋਟੇ ਸਾਇਦ ਤੱਕ ਦੇ ਸਾਰੇ ਬੈਰੰਗ ਠੀਕ ਹੈ ਜੀ ਇਹ ਪੇਂਟ ਵਾਲੀ ਮਸ਼ੀਨ ਆ ਜੀ ਪੇਂਟ ਕਰਨ ਵਾਲੀ ਠੀਕ ਹੈ ਜੀ ਆਪਣੇ ਹਿਸਾਬ ਨਾਲ ਪੇਂਟ ਮਿਕਸ ਕਰਕੇ ਜਿਹੜਾ ਵੀ ਕਲਰ ਤੁਸੀਂ ਚਾਹੁੰਦੇ ਹੋ ਉਦਾਂ ਦਾ ਕਲਰ ਕਰਕੇ ਮਿਕਸ ਕਰਕੇ ਇਹ ਜਿਹੜੀ ਮਸ਼ੀਨ ਹੈਗੀ ਆ 5 ਨੰਬਰ ਦੇ ਵਿੱਚ ਇਹ ਬੀਲ ਆ ਗਏ ਹਰ ਤਰ੍ਹਾਂ ਦੇ ਬੀਲ ਜਿਹੜਾ ਰੇਡੀਅਰ ਦੇ ਵਿੱਚ ਲੱਗਣ ਵਾਲਾ ਆਸ ਤੋਂ ਲੋਬ੍ਰੀਕੇਸ਼ਨ ਆਹ ਜੀ ਲੋਬ੍ਰੀਕੇਸ਼ਨ ਇਹ ਹਾਈਡਰੋਲਿਕ ਨਿਊ ਮੈਟਿੰਗ ਸਿਸਟਮ ਜਿਹੜਾ ਲੱਗੇ ਹੈ ਰੌਣਾ ਉੱਥੇ ਸਾਰੇ ਤੇ ਬੀਟਿੰਗ ਹੋ ਰਹੀ ਹੈ ਮੁਕਤੀ ਦੇ ਹਾਂ ਦੇ ਆਇਲ ਜਿਹੜੀਆਂ ਲੱਗਦੀਆਂ ਨੇ ਤਾਂ ਅਗਲਾ ਅਗਲਾ ਲੱਗਦਾ ਹੈ ਦੀਆਂ ਤੁਸੀਂ ਦੇਖ ਸਕਦੇ ਹੋ ਮਾਈਕੀ ਬਹੁਤ ਵੱਡਾ ਮੇਲਾ ਹੈ ਬਹੁਤ ਵੱਡਾ ਇੱਕਦਮ ਜਿਹਾ ਤਬਦੀ ਹੁੰਦਾ ਹੈ ਲੋ ਜੀ ਆਰਤੀ ਗੋਸੇ ਦਾ ਆਂਦੀ ਆਰਤੀ ਸ਼ਹਿਰ ਜਿੱਦਾਂ ਵੀ ਹੋਟਲਾਂ ਦੀ ਯੂਨੀਵਰਸਿਟੀ ਦੀ ਸਾਥੀ ਵਾਸਤੇ ਜਿਹੜੇ ਪਾਈਪ ਨਹੀਂ ਹੀ ਤੁਹਾਡੇ ਵਾਸਤੇ ਮੈਕ ਕੰਪਨੀ ਦੇ ਆਗੇ ਪਾਵਰ ਟੂਲ ਮੈਨ ਟੂਲ ਪਾਵਰ ਟੂਲ ਡ੍ਰਿਲਰ ਮਸ਼ੀਨਾਂ ਐਮਰ ਆ ਬਲੋਰ ਆਗੇ ਆ ਛੋਟੀਆਂ ਸਟੇਜਨ ਡ੍ਰਿਲ ਆ ਗਿਆ ਪਾ 300 ਲਾ ਗਿਆ ਪਾਵਰ ਟੂਲ ਤੁਸੀਂ ਦੇਖ ਸਕਦੇ ਹੋ ਕ੍ਰੈਸ਼ ਕੰਪਨੀ ਦੇ ਵਾਸਤੇ ਏਅਰ ਕੰਪਰੈਸਰ ਆ ਗਏ ਦੇਖ ਸਕਦੇ ਹੋ ਤੁਸੀਂ ਇੱਧਰਲੇ ਵਾਸਤੇ ਇਲੈਕਟ੍ਰੋ ਕੰਟਰੋਲ ਆ ਗਏ ਤੇ ਕਨਵੇਅਰਾਂ ਆ ਗਈਆਂ ਅੱਲਾਹ ਅਕਲਾਹ ਸਾਇਦੀਆਂ ਅਲੱਗ ਅਲੱਗ ਕੰਪਨੀਆਂ ਦੇ ਵਿੱਚ ਫੂਡ ਪ੍ਰੋਸੈਸਿੰਗ ਦੇ ਯੂਨਿਟਾਂ ਵਿੱਚ ਲੱਗਣ ਵਾਲੀਆਂ ਪ੍ਰਾਈਮ ਪ੍ਰੈਕਟਾਂ ਜਿੰਦਾ ਆਪਾਂ ਦੇਖ ਸਕਦੇ ਹਾਂ ਬਹੁਤ ਵੱਡਾ ਹੈ ਜਿਹੜਾ ਮੇਲਾ ਬਈ 405 ਇਹਨਾਂ ਦੇ ਇਹਦੇ ਹਾਲ ਨੇ ਬਹੁਤ ਕੋ ਡੇਰੋ ਦੇ ਲਓ ਜੀ ਹਾਲ ਨੰਬਰ 6 ਸੀਐਨਜੀ ਵਾਟਰ ਵਾਇਰ ਕਟਰ ਡਰਮ ਇਹ ਸਾਧਿਆਨ ਤੁਸੀਂ ਬਹੁਤ ਗਿਆਨਪੂਰਨ ਸੀਐਨਜੀ ਮਸ਼ੀਨਾਂ ਜਿਹੜੀਆਂ ਐਸ ਐਗਜੂਸ਼ਨ ਵਿੱਚ ਦੇਖਾ ਨੂੰ ਮਿਲਾਈਆਂ ਨੇ ਭਾਈ ਔਰ ਇੱਕ ਹੋਰ ਸੇਕ ਅਲੱਗੇ ਤਰ੍ਹਾਂ ਦੇ ਡੀਵੀ ਚੈਨਲ ਦੇ ਤੇ ਲੱਗਿਆ ਆ ਜਿੰਨਾ بارش ਰਹੀ بارش ਦਾ ਪਾਣੀ ਚੱਪਦੇ ਗਿਰਿਆ ਸੱਤ ਤੋਂ ਕਨੈਕਟ ਕਰਕੇ ਇਕੱਠਾ ਕਰਕੇ ਪਾਇਪ ਦੇ ਰਹੀਂ ਬੰਦਾਲੇ ਰਹੀਂ ਇੱਕ ਬਰਾ ਇੱਕ ਟੈਂਕ ਦੇ ਵਿੱਚ ਗਿਆ ਟੈਂਕ ਧਾਰਤ ਦੇ ਵਿੱਚ ਉੱਤੋਂ ਅਗੇ ਫਿਲਟਰ ਲੱਗੇ ਹੋਏ ਨੇ ਸਿੱਧਾ ਤੋਂ ਬਾਅਦ ਇਹ ਪਾਣੀ ਇਹਦੇ ਚ ਆਊਗਾ ਅਗਲੇ ਟੈਂਕ ਦੇ ਵਿੱਚ ਹੁਣ ਇਹਦੇ ਵਿੱਚ ਆ ਗਿਆ ਜਦੋਂ ਇਹਦੇ ਵਿੱਚ ਇਹਦੇ ਚ ਖਾਲੀ ਕੁਝ ਵੀ ਨਹੀਂ ਹੈਗਾ ਸਿੱਧਾ ਹੀ ਹੈ ਇਹ ਜਿਹੜੇ ਪੱਥਰ ਹੈਗੇ ਆ ਜਦੋਂ ਪੱਥਰ ਹੈਗੇ ਆ ਇਹਦੇ ਵਿੱਚ ਨਾਲਸ ਦੇ ਵਿੱਚ ਉਸ ਤੋਂ ਬਾਅਦ ਭਰ ਜਾਏਗਾ ਤੇ ਇਸ ਤੋਂ ਬਾਅਦ ਪੱਥਰ ਆ ਜੇ ਮਿਨਰਲ ਇੱਥੇ ਮਿਲ ਜਣੇ ਉਸ ਤੋਂ ਬਾਅਦ ਫੇਰ ਅਗਲਾ ਅਗਲੇ ਟੈਂਕ ਦੇ ਵਿੱਚ ਅਗਲਾ ਟੈਂਕ ਥੋੜਾ ਢੂੰਗਾ ਰਹੇਗਾ ਉਹਦੇ ਨਾਲ ਤੇ ਇਹ ਇਹ ਜਿਹੜਾ ਫਿਲਟਰ ਲੱਗਿਆ ਹੋਇਆ ਹਨਾ ਬਾਈ ਇਹ ਇਹਦੇ ਚ ਬੋਰ ਵੀ ਹੈਗਾ ਬੋਰ ਦੇ ਉੱਤੇ ਫਿਲਟਰ ਲੱਗਿਆ ਹੋਇਆ ਹੈ ਬੋਰ ਦੇ ਉੱਪਰ ਫਿਲਟਰ ਹੈ ਸਾਰਾ ਫਿਲਟਰ ਨਾਲ ਹੀ ਪਾਣੀ ਧਰਤੀ ਦੇ ਚੱਲਦਾ ਧਰਤੀ ਜੀ ਜਾ ਸਕਦਾ ਇਤੋਂ ਆਪਾਂ ਵਰਤ ਵੀ ਸਕਦੇ ਹਣਾ ਜੇ ਬੋਰ ਨਾ ਕਰਾਈਏ ਤਾਂ ਆਪ ਵਰਤ ਸਕਦੇ ਇਹ ਫਿਲਟਰ ਨਾਲ ਹੀ ਇੱਥੇ ਪੰਪ ਲਾ ਕੇ ਤਾਂ ਵਰਤ ਵੀ ਸਕਦੇ ਹਣਾ ਠੀਕ ਹੈ ਜੀ ਠੀਕ ਹੈ ਇਹ ਜਾਣਕਾਰੀ ਬਾਈ ਜੀ ਉਹਨਾਂ ਦਿੱਤੀ ਹੈ ਸਿਸਟਮ ਜਿਹੜਾ ਬਹੁਤ ਹੀ ਜ਼ਨੀਕ ਹੈ ਰੇਨਿੰਗ ਵਾਟਰ ਨੂੰ ਬਚਾਉਣ ਵਾਸਤੇ ਪੌਣੇ 3 ਲੱਖ ਦੀ ਪ੍ਰੋਜੈਕਟ ਦੀ ਸਟਾਰਟਿੰਗ ਹੈਗੀ ਇਹਦੀ ਮਾਣ ਵਾਲਾ ਕੰਮ ਰੀ ਸੀ ਸੀ ਦੇ ਵਿੱਚੋਂ ਆਰ ਸੀ ਸੀ ਦੇ ਵਿੱਚ ਹੀ ਬਣੇਗਾ ਕੋਈ ਮਟੀਰੀਅਲ ਹੋਰ ਪਿੱਟਾਂ ਵਾਲਾ ਨਹੀਂ ਹੈਗਾ ਹਨ ਏਦਾਂ ਜਿਹਾ ਪਿੱਟਾਂ ਬਣ ਗਈਆਂ ਇਹ ਤੁਸੀਂ ਦੇਖ ਸਕਦੇ ਲੋ ਜੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਐਕਟੀਵੇਸ਼ਨ ਜਿਹੜਾ ਲੱਗਿਆ ਹੈ ਲੁਧਿਆਣਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਬਹੁਤ ਐਕਟੀਵੇਸ਼ਨ ਹੈ ਇੱਕ ਵੀਡੀਓ ਇਸ ਦਾ ਕਵਰ ਨਹੀਂ ਹੋਇਆ ਤਿੰਨ ਚਾਰ ਵੀਡੀਓ ਜਿਹੜੀਆਂ ਲੱਗਣੀਆਂ ਐ ਇੱਕੋ ਧੰਨਵਾਦ